ਕੌਡੀ, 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 ਕੌਡੀ।
ਮਾਘੇ ਦੇ ਲੋਕ
ਬੁਰੇ ਸੂਣੀ ਦੇ ਊਠਾਂ ਨੂੰ ਪਾਉਂਦੇ ਖਲ ਵੇ।
ਇੱਧਰ ਕਹਿੰਦੇ ਰੇਡ ਤੇ ਜੱਫਾ ਦੀਸ਼ੇ ਆਲੋਵਾਲ ਢੇਰੀਆਂ ਵਾਲੇ ਦਾ। ਬੱਲੇ, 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 ਬੱਲੇ। ਇੱਕ ਪਾਸੇ ਪਿੰਦੂ ਦਤਾਲ ਤੇ ਦੂਜੇ ਪਾਸੇ ਦੀਸ਼ਾ। ਜ਼ੋਰ ਤਾੜੀਆਂ, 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 ਜ਼ੋਰਦਾਰ।
ਸਾਹਮਣੇ ਪਿੰਦੂ ਦਤਾਲ ਤੇ ਦੂਜੇ ਪਾਸੇ ਕਮਾਲ।
ਕਹਿੰਦੇ ਜੱਫਾ ਲਓ ਰਾਜੂ, ਓ ਸਾਹਮਣੇ ਦੀਸ਼ਾ, ਦੀਸ਼ਾ ਤੇ ਰਾਜੂ, ਰਾਜੂ ਤੇ ਦੀਸ਼ਾ, ਮੁਕਾਬਲਾ ਸਖਤ ਪੁਆਇੰਟ। ਇੱਧਰ ਵੀ ਕਹਿੰਦੇ ਮੈਨੂੰ ਲੱਗਦਾ ਵੀ ਮੈਦਾਨ ਦੇ ਵਿੱਚ ਮੇਰੇ ਵੀਰੋ ਪੈ ਚੁੱਕੀ ਹੈ। ਦੀਸ਼ਾ ਆਲੋਵਾਲ ਢੇਰੀਆਂ ਦਾ, ਸ਼ਰਨਾ ਡੱਗੋ ਦਾ, ਸੰਦੀਪ ਨੰਗਲ ਅੰਬੀਆਂ ਦਾ, ਖੁਸ਼ੀ ਤੁੱਕਾ ਦਾ, ਪਿੰਦੂ ਦਤਾਲ ਦਾ ਰੇਡ ਪਾ ਰਿਹਾ ਤੇ ਦੀਸ਼ਾ ਕਰਦਾ ਕੋਸ਼ਿਸ਼ ਇਸ ਵੇਲੇ, ਜੱਫਾ ਲੱਗੂ ਕਿ ਨਹੀਂ? ਤਾੜੀਆਂ ਜ਼ੋਰਦਾਰ ਮਾਰ ਦਿਓ। ਪੁਆਇੰਟ ਮਾਤਾ ਪੰਜਾਬ ਕੌਰ ਕਬੱਡੀ ਕਲੱਬ ਨੰਗਲ ਅੰਬੀਆਂ।
Audio Jungle.